ਵਾਰਿਸ ਪੰਜਾਬ ਦੇ ਜਥੇਬੰਦੀ ਅੰਮ੍ਰਿਤਪਾਲ ਸਿੰਘ ਨੇ ਪਿਛਲੇ ਦਿਨੀ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜੀ, ਤਾਂ ਹਰੇਕ ਦੀਆਂ ਨਜ਼ਰਾਂ ਉਸੇ ਉੱਪਰ ਹੈ ਕਿ ਕਦੋਂ ਉਹ ਹੁਣ ਹਲਫ ਲੈਣਗੇ, ਕਿਉਂਕਿ ਪਿਛਲੇ ਦਿਨੀ ਸੈਸ਼ਨ ਜਿਹੜਾ ਚੱਲਿਆ ਉਸ ਦੇ ਵਿੱਚ ਹਲਫ ਨਹੀਂ ਲਿੱਤੀ ਗਈ। ਤਾਂ ਕੀ ਕਰ ਰਹੇ ਨੇ ਇਸ ਦੇ ਪਿੱਛੇ ਔਰ ਸ਼ੁਰੂਆਤ ਕਿੱਥੋਂ ਹੋਈ ਔਰ ਹੁਣ ਕਿਵੇਂ ਕਿਵੇਂ ਸਟੈਪ ਬਾय ਸਟੈਪ ਅੱਗੇ ਪੂਰਾ ਮਾਮਲਾ ਵਧੇਗਾ? ਸਾਡੇ ਨਾਲ ਵਾਰਿਸ ਪੰਜਾਬ ਜਥੇਬੰਦੀ ਦੇ ਵਕੀਲ ਵੀ ਨੇ ਔਰ ਪੂਰੇ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ, ਸਾਰਿਆਂ ਦੇ ਨਾਲ ਜਿਹੜਾ ਡੀਲ ਹੈ ਇਹੀ ਕਰਦੇ ਨੇ, ਸਿਮਰਜੀਤ ਸਿੰਘ। ਸਿਮਰਜੀਤ ਸਿੰਘ ਜੀ, ਕਿਵੇਂ ਇਹ ਪੂਰਾ ਮਾਮਲਾ ਹੁਣ ਕਿੱਥੋਂ ਤੱਕ ਪਹੁੰਚਦਾ ਹੈ? ਕਿਉਂਕਿ ਇਲੈਕਸ਼ਨਸ ਹੋ ਗਈਆਂ, ਤਕਰੀਬਨ ਕਈ ਲੱਖ ਵੋਟਾਂ ਤੋਂ ਜਿਹੜੀ ਜਿੱਤ ਵੀ ਹਾਸਲ ਕਰ ਲਈ, ਸੋ ਹਲਫ ਲੈਣ ਦੇ ਲਈ ਹੁਣ ਕਿਹੜੀ ਪ੍ਰਕਿਰਿਆ ਜਿਹੜੀ ਉਹ ਪੂਰੀ ਕਰਨੀ ਪੈਣੀ?
ਦੇਖੋ, ਪਹਿਲੇ ਤਾਂ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਮੈਂ ਵਾਰਿਸ ਪੰਜਾਬ ਦਾ ਲਾਇਰ ਨਹੀਂ ਹੈਗਾ। ਮੈਂ ਗੁਰੂ ਔਜਲੇ ਨੂੰ, ਕਲਸੀ ਸਾਹਿਬ ਨੂੰ, ਕੁਝ ਹੋਰ ਬੰਦਿਆਂ ਨੂੰ, ਇਨਕਲੂਡਿੰਗ ਅੰਮ੍ਰਿਤਪਾਲ ਹੋਣਾਂ ਦੇ ਵੀ ਮੈਂ ਕਈ ਕੇਸਸ 'ਚ ਅਪੀਅਰ ਹੋਇਆ ਹੈਗਾ। ਸੋ ਐਜ਼ ਸੱਚ ਅਫੀਸ਼ੀਅਲ ਲਾਇਰ ਨਹੀਂ ਮੈਂ ਇਹਨਾਂ ਦੀ ਜਥੇਬੰਦੀ ਦਾ ਹੈਗਾ। ਤੇ ਜਿਹੜੀ ਹਲਫਨਾਮੇ ਦੀ ਗੱਲ ਹੈ, ਉਹਦੇ ਵਿੱਚ ਇਹ ਹੈਗਾ ਕਿ ਐਜ਼ ਪਰ ਪ੍ਰੋਵੀਜ਼ਨ 60 ਡੇਜ਼ ਦਾ ਟਾਈਮ ਹੁੰਦਾ ਹੈ ਹਰ ਮੈਂਬਰ ਨੂੰ ਓਥ ਕਰਾਉਣ ਦਾ। ਜਦੋਂ ਸਮਹਾਉ ਰੀਜ਼ਨ ਇਹ ਜੇਲ੍ਹ 'ਚ ਬੈਠੇ ਨੇ ਡਿਬਰੂਗੜ੍ਹ, ਇਹਨਾਂ ਨੇ 4 ਜੂਨ ਤੋਂ ਬਾਅਦ ਆਪ ਦੇ ਜੇਲ੍ਹ ਸੁਪਰਡੈਂਟ ਨੂੰ ਚਿੱਠੀ ਲਿਖ ਦਿੱਤੀ ਹੈ ਕਿ ਜੋ ਵੀ ਡਿਊ ਪ੍ਰੋਸੀਜਰ ਹੈ ਉਹਨੂੰ ਕੰਪਲੀਟ ਕੀਤਾ ਜਾਏ ਫਾਰ ਓਥ ਸੈਰਾਮਨੀ। ਸੁਪਰਡੈਂਟ ਜੇਲ੍ਹ ਡਿਬਰੂਗੜ੍ਹ ਨੇ ਉਹ ਲੈਟਰ ਫਾਰਵਰਡ ਕਰ ਦਿੱਤੀ ਹੈ ਟੂ ਡੀਐਮ ਅੰਮ੍ਰਿਤਸਰ, ਕਿਉਂਕਿ ਉਸੇ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਐਨਐਸਏ ਲਾਈ ਹੈ, ਉਹ ਹੀ ਉਹਦਾ ਆਥਰ ਹੈਗਾ। ਐਨਐਸਏ ਦਾ ਕਾਨੂੰਨ ਦੇ ਵਿੱਚ ਪ੍ਰੋਵੀਜ਼ਨ ਹੈਗੀ ਹੈ ਕਿ ਤੁਸੀਂ ਜਿਹੜੀ ਹੈ ਐਨਐਸਏ ਦੇ ਵਿੱਚ ਬੰਦਿਆਂ ਨੂੰ ਸਮ ਗਰਾਊਂਡਸ ਤੇ ਟੈਂਪਰੇਰੀ ਰਿਲੀਜ਼ ਕਰ ਸਕਦੇ ਹੋ। ਜਿਵੇਂ ਪਿਛਲੇ ਸਾਲ ਇਹਨਾਂ ਨੇ ਕੁਲਵੰਤ ਸਿੰਘ ਰੌਂਕੇ ਹੈਗਾ ਡਿਟੈਨਿਊ, ਉਹਦੇ ਚਾਚੇ ਦੀ ਮੌਤ ਹੋ ਗਈ ਸੀ, ਉਹਨੂੰ ਰਿਲੀਜ਼ ਕੀਤਾ ਹੈ। ਸੋ ਫਾਰ ਓਥ ਸੈਰਾਮਨੀ ਇਹ ਅੰਮ੍ਰਿਤਪਾਲ ਸਿੰਘ ਨੂੰ ਰਿਲੀਜ਼ ਕਰ ਸਕਦੇ ਨੇ। ਤੇ ਇਹ ਹੁਣ ਸਾਨੂੰ ਸਮਝ ਨਹੀਂ ਆਇਆ ਕਿ ਐਨੇ ਦਿਨ ਹੋ ਗਏ ਨੇ ਉਹ ਲੈਟਰ ਆਈ ਨੂੰ ਡੀਐਮ ਕੋਲ, ਨਾ ਤਾਂ ਡੀਐਮ ਨੇ ਅਜੇ ਕਲੀਅਰ ਕੀਤਾ ਹੈ ਸਹੁੰ ਕਿਉਂ ਨਹੀਂ ਚੁਕਾ ਰਹੇ, ਨਾ ਹੀ ਜਿਹੜਾ ਸਪੀਕਰ ਹੈਗਾ ਪਾਰਲੀਮੈਂਟ ਲੋਕ ਸਭਾ ਦਾ, ਉਹਨੇ ਵੀ ਅਜੇ ਤੱਕ ਇਸ ਕਿਸਮ ਦਾ ਕੋਈ ਅਫੀਸ਼ੀਅਲ ਕਮਿਊਨੀਕੇਸ਼ਨ ਨਹੀਂ ਕੀਤਾ ਹੈਗਾ ਜੇਲ੍ਹ ਨੂੰ ਔਰ ਡੀਐਮ ਨੂੰ ਕਿ ਤੁਸੀਂ ਇਸ ਕਿਸਮ ਦਾ ਫੈਸਿਲਿਟੇਟ ਕਿਉਂ ਨਹੀਂ ਕਰ ਰਹੇ। ਨਾ ਹੀ ਇਹ ਇਸ਼ੂ ਪਾਰਲੀਮੈਂਟ ਦੇ ਵਿੱਚ ਜਿਹੜੇ ਰੈਸਟ ਆਫ ਅਦਰ 542 ਮੈਂਬਰ ਨੇ, ਉਹਨਾਂ ਨੇ ਕਿਸੇ ਨੇ ਅਜੇ ਤੱਕ ਪਾਰਲੀਮੈਂਟ ਦੇ ਵਿੱਚ ਚਾਹੇ ਬਾਹਰ ਇਸ਼ੂ ਟੇਕ ਅਪ ਨਹੀਂ ਕੀਤਾ ਹੈਗਾ ਕਿ ਜਿਹੜਾ ਸਾਡਾ ਬ੍ਰਦਰ ਪਾਰਲੀਮੈਂਟ ਮੈਂਬਰ ਹੈ ਉਹਦੇ ਨਾਲ ਡਿਸਕ੍ਰਿਮੀਨੇਸ਼ਨ ਕਿਉਂ ਹੈਗਾ। ਤੇ ਇਹ ਲੋਕ ਸਾਡੀ ਸਮਝ ਚੋਂ ਬਾਹਰ ਹੈ ਕਿ ਕਿਉਂ ਆਵਾਜ਼ ਨਹੀਂ ਉਠਾ ਰਹੇ।
ਔਰ ਦੂਸਰੀ ਤਰਫ ਕਿਵੇਂ ਤੁਸੀਂ ਇਹ ਸਭ ਚੀਜ਼ਾਂ ਨੂੰ ਦੇਖਦੇ ਹੋ? ਕਿਉਂਕਿ ਇੱਕ ਪਾਸੇ ਜਥੇਬੰਦੀ ਹੈ ਔਰ ਦੂਸਰੇ ਪਾਸੇ ਹੁਣ ਇਹ ਵੀ ਚਰਚਾ ਹੈ, ਕਿਉਂਕਿ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੇ ਹੁਣ ਇਲੈਕਸ਼ਨਸ ਹੋਣੀ ਨੇ, ਬਾਈ ਇਲੈਕਸ਼ਨ, ਉਹਦੇ ਵਿੱਚ ਉਮੀਦਵਾਰ ਵੀ ਖੜੇ ਹੋ ਰਹੇ ਨੇ, ਦਾਅਵੇਦਾਰ ਬਣ ਰਹੇ ਨੇ। ਖਾਸ ਕਰਕੇ ਅੰਮ੍ਰਿਤਪਾਲ ਔਰ ਦੂਸਰੇ ਪਾਸੇ ਫਿਰੋਜ਼ਪੁਰ ਤੋਂ ਜਿਹੜੇ ਉਮੀਦਵਾਰ ਜਿੱਤੇ ਨੇ, ਉਹਨਾਂ ਦੇ ਕਰਕੇ ਹੀ ਇਹ ਸਾਰਾ ਕੁਝ ਹੋ ਰਿਹਾ ਹੈ, ਕਿਉਂਕਿ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਵੀ ਹੈ ਵੀ ਸਿੱਖ ਪੰਥ ਦੇ ਜਿਹੜੇ ਲੋਕ ਨੇ ਜਾਂ ਕਹਿ ਲਈਏ ਵੀ ਸਿੱਖ ਧਰਮ ਨੂੰ ਉੱਚਾ ਚੁੱਕ ਰਹੇ ਨੇ, ਕਿਸੇ ਤਰੀਕੇ ਨਸ਼ੇ ਤੋਂ ਦੂਰ ਕਰ ਰਹੇ ਨੇ, ਫਿਰ ਅੰਮ੍ਰਿਤਪਾਲ ਸਿੰਘ ਹੋ ਗਿਆ, ਸਰਬਜੀਤ ਸਿੰਘ ਖਾਲਸਾ ਹੋ ਗਿਆ, ਉਹਨਾਂ ਚੀਜ਼ਾਂ ਕਰਕੇ ਕਿਤੇ ਨਾ ਕਿਤੇ ਲੋਕਾਂ 'ਚ ਚਰਚਾ ਇਹ ਵੀ ਹੈ ਵੀ ਜਿਹੜੀ ਪਹਿਲਾਂ ਇੱਕ ਲਹਿਰ ਸੀ ਸ਼੍ਰੋਮਣੀ ਅਕਾਲੀ ਦਲ, ਬਾਅਦ ਦੇ ਵਿੱਚ ਪਾਰਟੀ ਬਣੀ, ਹੁਣ ਉਸੇ ਤਰੀਕੇ ਦੇ ਨਾਲ ਹੀ ਵਾਰਿਸ ਪੰਜਾਬ ਦੇ ਜਿਹੜੀ ਇੱਕ ਲਹਿਰ ਹੈ, ਹੁਣ ਅੱਗੇ ਜਾ ਕੇ ਪਾਰਟੀ ਵੀ ਬਣ ਸਕਦੀ ਹੈ ਉਸ ਚੀਜ਼ ਨੂੰ।
ਉਹ ਤਾਂ ਜਿਹੜੀ ਵਾਰਿਸ ਪੰਜਾਬ ਦੀ ਜਥੇਬੰਦੀ ਹੈ, ਉਹ ਡਿਸਾਈਡ ਕਰ ਸਕਦੇ ਨੇ। ਫਿਲਹਾਲ ਤਾਂ ਵਾਰਿਸ ਪੰਜਾਬ ਇੱਕ ਰਜਿਸਟਰਡ ਸੁਸਾਇਟੀ ਹੈਗੀ ਹੈ, ਜਿਹਨੂੰ ਰਜਿਸਟਰਾਰ ਕੋਆਪਰੇਟਿਵ ਸੁਸਾਇਟੀਜ਼ ਐਕਟ ਮੁਤਾਬਕ ਚਲਾਉਂਦਾ ਹੈ। ਜਿਹੜੀ ਰਾਜਨੀਤਿਕ ਜਥੇਬੰਦੀ ਹੁੰਦੀ ਹੈ, ਉਹਦੀ ਰਜਿਸਟ੍ਰੇਸ਼ਨ ਕਰਦਾ ਹੈ ਇਲੈਕਸ਼ਨ ਕਮਿਸ਼ਨ। ਉਹ ਪੰਜਾਬ ਦਾ ਜਿਹੜਾ ਉਹਨਾਂ ਦਾ ਹੈਗਾ CEO ਬੋਲਦੇ ਨੇ, ਜਿਹੜਾ ਚੀਫ ਇਲੈਕਸ਼ਨ ਆਫੀਸਰ ਪੰਜਾਬ ਹੈ, ਉਹ ਕ੍ਰਾਈਟੇਰੀਆ ਹੈਗਾ, ਉਹ ਰਜਿਸਟਰ ਕਰਾ ਸਕਦੇ ਨੇ ਜੀ, ਕੋਈ ਬੰਦਾ ਵੀ ਕਰਾ ਸਕਦਾ ਹੈ।
ਸੋ ਦੂਸਰੀ ਤਰਫ ਜੇਕਰ ਗੱਲ ਲੈ ਲਈਏ ਵੀ NSA ਜਿਹੜਾ ਲਗਾਇਆ ਗਿਆ, ਉਹਦੇ ਵਿੱਚ ਖਾਸ ਤੌਰ ਦੇ ਉੱਪਰ ਭੂਮਿਕਾ ਕਿਹਦੀ ਮੁੱਖ ਰਹੀ ਹੈ, ਕੇਂਦਰ ਦੀ ਜਾਂ ਪੰਜਾਬ ਦੀ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੀ ਦੇਖਿਆ ਹੋਊਗਾ, ਚਰਚਾ ਦਾ ਵਿਸ਼ਾ ਬਣਿਆ ਰਿਹਾ, ਹਰੇਕ ਵੋਟਾਂ ਦੇ ਵਿੱਚ ਵੀ ਕਿਹਾ ਗਿਆ ਵੀ ਇਹ ਸਾਰਾ ਕੁਝ ਕੇਂਦਰ ਨੇ ਕੀਤਾ ਹੈ, ਪੰਜਾਬ ਦਾ ਇਸੇ 'ਚ ਕੋਈ ਦੋਸ਼ ਨਹੀਂ ਸੀਗਾ, ਨਾ ਹੀ ਪੰਜਾਬ ਨੇ। ਅਹਿਮ ਭੂਮਿਕਾ ਕਿਹਦੀ ਔਰ ਸਟਾਰਟਅਪ ਕਿੱਥੋਂ ਹੁੰਦਾ ਹੈ?
ਦੇਖੋ, ਮੇਰੀ ਨਜ਼ਰ 'ਚ ਤੇ ਇਸ ਕੇਸ 'ਚ ਸਾਰਿਆਂ ਦੀ ਭੂਮਿਕਾ ਹੈ। ਸੈਂਟਰ, ਮਤਲਬ ਸਟੇਟ ਗਵਰਨਮੈਂਟ ਨੇ ਲਾਇਆ ਹੈ, ਉਹਨੂੰ ਅਪਰੂਵ ਸੈਂਟਰ ਗਵਰਨਮੈਂਟ ਨੇ ਕੀਤਾ ਹੈ। ਫਿਰ ਉਸ ਤੋਂ ਬਾਅਦ ਜਿਹੜਾ ਐਡਵਾਈਜ਼ਰੀ ਬੋਰਡ ਹੈ, ਬੜਾ ਬਾਇਸਡ ਹੈ। ਐਡਵਾਈਜ਼ਰੀ ਬੋਰਡ ਨੂੰ ਪਤਾ ਹੈ ਕਿ NSA ਇੱਕ ਸਾਲ ਲਈ ਹੁੰਦੀ ਹੈ, ਦੂਜੇ ਸਾਲ ਅਸੀਂ ਨਹੀਂ ਲਾ ਸਕਦੇ। ਉਹਨਾਂ ਨੇ ਉਹਦੇ 'ਤੇ ਕੋਈ ਕੁਐਸਚਨਿੰਗ ਨਹੀਂ ਕੀਤੀ ਹੈਗੀ। ਫਲਿਮਸੀ ਗਰਾਊਂਡਸ ਨੇ। ਐਡਵਾਈਜ਼ਰੀ ਬੋਰਡ ਦਾ ਜੱਜ ਲਾਇਆ ਇੱਕ ਯੂਪੀ ਦਾ ਮੁਸਲਮਾਨ ਰਿਟਾਇਰਡ ਜੱਜ ਹੈ, ਜਿਹੜਾ ਕੇਜਰੀਵਾਲ ਦਾ ਕਲੋਜ਼ ਹੈਗਾ, ਉਹ ਉਹੀ ਕੁਛ ਕਰੂਗਾ ਜੋ ਕੇਜਰੀਵਾਲ ਕਹੂਗਾ। ਐਵੇਂ ਹੀ ਜੇ ਇੱਕ ਜਦੋਂ ਤੁਹਾਡੇ ਸਿਆਸਤਦਾਨ ਤੁਹਾਨੂੰ ਸਨੱਬ ਕਰਨਾ ਚਾਹੁੰਦਾ ਹੈ, ਕੋਰਟਸ 'ਤੇ ਲੋਕਾਂ ਨੂੰ ਟਰਸਟ ਹੁੰਦਾ ਹੈ ਕਿ ਕੋਰਟਸ ਤੁਹਾਡੇ ਵਿੱਚ ਆਉਣਗੀਆਂ, ਤੁਹਾਡੀ ਗੱਲ ਸੁਣਨਗੀਆਂ। ਤੇ NSA 12 ਮਹੀਨੇ ਦੀ ਹੈ, ਉਹ ਖਤਮ ਵੀ ਹੋ ਚੁੱਕੀ ਹੈ 18 ਮਾਰਚ ਦੀ। ਤੇ ਸਾਡੀ ਜਿਹੜੀ NSA ਨੂੰ ਕੁਐਸ਼ ਕਰਨ ਦੀ ਰਿਟ ਹੈ, ਉਹ ਅਜੇ ਵੀ 21 ਜੁਲਾਈ ਡੇਟ ਪਾਈ ਹੋਈ ਹੈ। ਹੋਰ ਮੌਕਰੀ ਕੀ ਹੁੰਦੀ ਹੈ? ਇਹ ਸਾਰੇ ਕੁਛ, ਸਾਰਾ ਸਿਸਟਮ ਜਿਹੜਾ ਵਾ, ਉਹ ਬਾਇਸਡ ਹੈਗਾ, ਮੈਂ ਤੇ ਕਹਾਂਗਾ।
ਸੋ ਹੁਣ ਤੁਸੀਂ ਅਗਲਾ ਸਟੈਪ ਕੀ ਲੈ ਰਹੇ ਹੋ? ਹਾਈ ਕੋਰਟ ਜਾ ਰਹੇ ਹੋ, ਦੁਬਾਰਾ ਨਵੀਂ NSA ਨੂੰ ਲੈ ਕੇ ਚੈਲੰਜ ਕਰੋਗੇ ਜਾਂ ਸੁਪਰੀਮ ਕੋਰਟ ਪਹੁੰਚ ਕਰੋਗੇ?
ਦੇਖੋ, ਜਿਹੜੀ ਨਵੇਂ ਇੱਕ ਸਾਲ ਦੀ NSA ਸੀ, ਉਹ ਮਾਰਚ 2024 ਚ ਇਹਨਾਂ ਨੇ ਲਾਤੀ ਸੀ। ਹੁਣ ਉਹਦਾ ਜਿਹੜਾ ਐਡਵਾਈਜ਼ਰੀ ਬੋਰਡ ਨੇ ਸੈਕਿੰਡ, ਕਿਉਂਕਿ 3-3 ਮਹੀਨੇ ਬਾਅਦ ਰਿਵਿਊ ਕਰਨਾ ਹੁੰਦਾ ਐਡਵਾਈਜ਼ਰੀ ਬੋਰਡ ਨੇ, ਉਹਨਾਂ ਨੇ ਫਿਰ ਐਕਸਟੈਂਡ ਕਰ ਦਿੱਤਾ ਹੈ। ਇਹ ਜਿਹੜੇ ਨੇ ਹੁਣ ਐਡਵਾਈਜ਼ਰੀ ਬੋਰਡ ਵਾਲੇ ਨੇ, ਨਾ ਤਾਂ ਜੇਲ੍ਹ 'ਚ ਜਾਂਦੇ ਨੇ, ਅੱਜ ਕੱਲ੍ਹ VC ਰਾਹੀਂ ਹੀ ਜੋ ਸਰਕਾਰ ਕਹਿੰਦੀ ਹੈ ਉਹੀ ਲਿਖ ਕੇ ਪਾ ਦਿੰਦੇ ਨੇ। ਨਾ ਤਾਂ ਆਪਦਾ ਮਾਈਂਡ ਅਪਲਾਈ ਕਰ ਰਿਹਾ ਹੈ, ਕਿਉਂਕਿ ਉਹ ਸਪੈਸ਼ਲ ਜਿਹੜੇ ਮੈਂਬਰਸ ਨੇ, ਜਿਹੜਾ ਜੱਜ ਹੈ ਉਹ ਪੇਡ ਹੈਗਾ ਆਪ ਪਾਰਟੀ ਦਾ, ਤਾਂ ਉਹਦੇ 'ਚ ਤੁਸੀਂ ਜਸਟਿਸ ਦੀ ਕਨਸੈਪਟ ਕਿਵੇਂ ਸੋਚ ਸਕਦੇ ਹੋ ਕਰਨਗੇ?
ਕਿਉਂਕਿ ਆਮ ਆਦਮੀ ਪਾਰਟੀ ਲਗਾਤਾਰ ਹੀ, ਤੁਸੀਂ ਵੀ ਸੁਣਿਆ ਹੋਊਗਾ ਪਿਛਲੇ ਦਿਨ ਇਲੈਕਸ਼ਨ 'ਚ ਵੀ ਕਹਿੰਦੇ ਆ, ਫਿਰ ਚਾਹੇ ਉਹ ਹਰਜੋਤ ਬੈਂਸ ਹੋਣ ਜਾਂ ਮੁੱਖ ਮੰਤਰੀ ਪੰਜਾਬ ਹੋਣ, ਸਿੱਧੇ ਤੌਰ ਦੇ ਉੱਪਰ ਉਹਨਾਂ ਦਾ ਕਹਿਣਾ ਕਿ ਸਾਡਾ ਇਹਦੇ ਵਿੱਚ ਕੋਈ ਦੋਸ਼ ਨਹੀਂ, ਨਾ ਅਸੀਂ NSA ਲਾਈ ਹੈ, ਇਹ ਸਾਰਾ ਸੈਂਟਰ ਸਰਕਾਰ ਨੇ ਕੀਤਾ ਔਰ ਉਸੇ ਥਰੂ ਹੀ ਸਾਰਾ ਕੰਮ ਚੱਲ ਰਿਹਾ। ਫਿਰ ਕਿਉਂ ਉਹਨਾਂ ਦੇ ਕਿਉਂ ਸੁੱਟੀ ਜਾ ਰਹੀ ਹੈ ਸਾਰਾ ਕੁਝ?
ਦੇਖੋ, ਬੋਲ ਤਾਂ ਉਹ ਸੱਚ ਰਹੇ ਨੇ ਕਿ ਉਹਨਾਂ ਨੇ ਕੁਝ ਨਹੀਂ ਕੀਤਾ ਹੈ। ਤੁਸੀਂ ਦੇਖੋ ਕਿ ਜਦੋਂ ਜਿਹੜਾ ਇਹ ਹੈਗਾ ਭਗਵੰਤ ਚੀਫ ਮਿਨਿਸਟਰ, ਜਦੋਂ ਇਹ ਮਾਰਚ ਦੀ 2-3 ਤਰੀਕ ਨੂੰ ਦਿੱਲੀ ਜਾਂਦਾ ਹੈ ਹੋਮ ਮਿਨਿਸਟਰ ਅਮਿਤ ਸ਼ਾਹ ਕੋਲੇ, ਉਹ ਕਹਿੰਦਾ ਸੀ ਮੈਨੂੰ ਪੁਲਿਸ ਦੀਆਂ ਇੰਨੀਆਂ ਟੁਕੜੀਆਂ ਚਾਹੀਦੀਆਂ ਨੇ, ਉਹ ਇਹਦੇ ਸ਼ਾਮ ਨੂੰ ਘਰ ਆਉਣ ਤੋਂ ਪਹਿਲੇ ਦੇ ਦਿੰਦੇ ਨੇ। ਤੇ ਲਾਈ ਤੇ ਸੈਂਟਰ ਨੇ ਆ, ਪਰ ਇਹ ਨਹੀਂ ਗੱਲ ਕਹਿੰਦੇ ਵੀ ਸਾਡੇ ਧੌਣ ਤੇ ਪਿਸਤੌਲ ਰੱਖ ਕੇ ਈਡੀ ਦਾ ਸਾਡੇ ਕੋਲ ਲਵਾਈ ਗਈ ਹੈ। ਉਹ ਲਾਉਣ ਵਾਲੀ ਪੰਜਾਬ ਸਰਕਾਰ ਹੈ, ਲਵਾਈ ਸੈਂਟਰ ਨੇ ਹੈ, ਇਹ ਗੱਲ ਸੱਚੀ ਹੈ। ਇੰਨੀ ਕੁ ਗੱਲ ਇਹ ਮਤਲਬ ਇਹ ਗੱਲ ਕਹਿਣ ਦੀ ਜ਼ਰੂਰਤ ਨਹੀਂ ਕਰ ਰਹੇ।
ਸੋ ਹੁਣ ਅਗਲੇਰੀ ਕਾਰਵਾਈ ਕਿਹੜੀ ਹੈ, ਕਿਵੇਂ ਇਹ ਸਾਰਾ ਕੁਝ ਚੱਲੇਗਾ? ਸਹੁੰ ਹਲਫ ਹਾਲੇ ਤੱਕ ਨਹੀਂ ਲਈ ਗਈ, ਸੋ ਕਿਤੇ ਨਾ ਕਿਤੇ NSA ਨੂੰ ਚੈਲੰਜ ਤੁਸੀਂ ਦੱਸ ਰਹੇ ਹਾਈ ਕੋਰਟ ਤੋਂ ਕੀਤਾ ਜਾਣਾ, ਸੋ ਕਿਵੇਂ ਇਹ ਸਾਰਾ ਕੁਝ ਹੁਣ ਹੋਵੇਗਾ, ਬਾਹਰ ਕਿੱਦਾਂ ਆਉਣਗੇ ਜਾਂ ਐਕਸਟੈਂਡ ਹੋ ਸਕਦਾ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਵੀ?
ਦੇਖੋ, ਇਹਦੇ 'ਚ ਬਾਹਰ ਆਉਣ ਲਈ ਚਾਰ ਤਰੀਕੇ ਨੇ। ਚਾਹੇ ਤੇ ਪੰਜਾਬ ਦੀ ਸਰਕਾਰ ਕਹਿ ਦੇ ਕਿ ਅਸੀਂ NSA ਨੂੰ ਵਿਡਰਾਅ ਕਰ ਲਿਆ, ਅਸੀਂ ਇਹਨੂੰ ਨਹੀਂ ਕੈਰੀ ਔਨ ਕਰਾਂਗੇ, ਖਤਮ ਹੋ ਜਾਂਦੀ ਹੈ। ਦੂਸਰਾ ਤਰੀਕਾ, ਸੈਂਟਰ ਗੌਰਮੈਂਟ ਜਿਹੜੀ ਹੁਣ ਐਕਸਟੈਂਸ਼ਨ ਹੈ 3 ਮਹੀਨੇ ਦੀ, ਉਹਨੂੰ ਅਪਰੂਵ ਨਾ ਕਰੇ, ਸੈਂਟਰ ਕੋਲੇ ਵੀ ਪਾਵਰ ਹੈ। ਤੀਸਰਾ ਹੈਗਾ ਜਿਹੜਾ ਐਡਵਾਈਜ਼ਰੀ ਬੋਰਡ ਹੈ, ਉਹ ਥੋੜ੍ਹੀ ਬਹੁਤੀ ਉਹਨਾਂ 'ਚ ਅਣਖ ਹੁੰਦੀ, ਇਨਸਾਫ ਦੀ ਗੱਲ ਹੁੰਦੀ ਤਾਂ ਇਹਨੂੰ ਜਿਹੜਾ ਸੈਕਿੰਡ ਰਾਊਂਡ ਹੈ ਉਹਨੂੰ 18 ਜੂਨ ਨੂੰ ਐਕਸਟੈਂਡ ਨਾ ਕਰਦੇ। ਚੌਥਾ ਫਿਰ ਸਾਡੇ ਕੋਲ ਹੱਲ ਹੈਗਾ ਅਦਾਲਤਾਂ ਦਾ। ਅਸੀਂ ਪਹਿਲਾ ਜਿਹੜਾ ਪਹਿਲੇ ਸਾਲ ਦੀ ਜਿਹੜੀ NSA ਸੀ ਉਹ ਵੀ ਚੈਲੰਜ ਕੀਤੀ ਹੈ। ਉਹ 'ਚ ਤਾਂ ਸਾਡਾ ਬਹੁਤ ਬਿਟਰ ਐਕਸਪੀਰੀਅੰਸ ਹੈ ਕਿ ਕੋਰਟਸ ਨੇ ਸਾਨੂੰ ਸੁਣਿਆ ਹੀ ਨਹੀਂ। ਜਿਸ ਕੇਸ ਦੀ 12 ਮਹੀਨੇ ਦੇ ਵਿੱਚ ਮਿਆਦ ਖਤਮ ਹੋ ਜਾਣੀ ਸੀ, ਜੇ ਤੁਸੀਂ 12 ਮਹੀਨੇ 'ਚ ਉਸ ਕੇਸ ਨੂੰ ਸੁਣਿਆ ਹੀ ਨਹੀਂ, ਹੋਰ ਇਸ ਤੋਂ ਵੱਡੀ ਮੌਕਰੀ ਆਫ ਲਾਅ ਕੀ ਹੋ ਸਕਦੀ ਹੈ? ਤੇ ਜੇ ਕੋਈ ਚਾਹੇਗਾ ਤਾਂ ਆਪਾਂ ਜਿਹੜੀ ਹਾਈ ਕੋਰਟਸ ਦੁਆਰਾ ਜਿਹੜੀ ਨਵੀਂ NSA ਲੱਗੀ ਹੈ ਮਾਰਚ ਵਿੱਚ, ਉਹਨੂੰ ਚੈਲੰਜ ਕੀਤਾ ਜਾ ਸਕਦਾ ਹੈ।
ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਤੁਹਾਨੂੰ ਲੰਮਾ ਤਜਰਬਾ ਵੀ ਹੈਗਾ NSA ਨੂੰ ਲੈ ਕੇ, ਸੋ ਕਿਹੜੀਆਂ-ਕਿਹੜੀਆਂ ਖਾਸ ਜਿਹੜੇ ਉਹਦੇ ਵਿੱਚ ਪਹਿਲੂ ਦਿੱਤੇ ਗਏ ਸੀ ਵੀ ਇਹਨਾਂ ਕਰਕੇ ਅਸੀਂ NSA ਲਗਾਈ, ਫਿਰ ਚਾਹੇ ਉਹ ਅੰਮ੍ਰਿਤਪਾਲ ਸਿੰਘ ਹੋਣ ਜਾਂ ਬਾਕੀ ਜਿਹੜੇ 9 ਸਾਥੀ ਜੇਲ੍ਹ 'ਚ ਬੰਦ ਹੋਣੇ, ਕਿਉਂਕਿ ਪੰਜਾਬ 'ਚ ਵੀ ਕਾਫੀ ਵੱਡੀ ਗਿਣਤੀ 'ਚ FIR ਜਿਹੜੀਆਂ ਦਰਜ ਕੀਤੀਆਂ ਹੋਈਆਂ ਸੀ ਅਜਨਾਲੇ ਕਾਂਡ ਨੂੰ ਲੈ ਕੇ ਵੀ ਔਰ ਦੂਸਰੇ ਪਾਸੇ ਜਿਹੜੀ ਕੁੱਟਮਾਰ ਨੂੰ ਲੈ ਕੇ ਵੀ ਅੰਮ੍ਰਿਤਪਾਲ ਸਿੰਘ ਤੇ ਕਾਫੀ FIRs ਨੇ।
ਦੇਖੋ, ਜਿਹੜੀਆਂ ਗਰਾਊਂਡਸ ਨੇ ਉਹ ਤੇ ਜਿਵੇਂ ਸਿਆਸੀ ਬੰਦੇ ਇੱਕ ਦੂਜੇ ਤੇ ਦੂਸ਼ਣਬਾਜ਼ੀ ਲਾਉਂਦੇ ਨੇ, ਉਹਨਾਂ ਦੇ ਵਿੱਚ ਨਾ ਐਵੀਡੈਂਸ ਹੈ, ਨਾ ਉਹਨਾਂ ਦੀ ਕੋਈ ਰੈਲੇਵੈਂਸ ਹੈਗੀ ਹੈ, ਉਹ ਤਾਂ ਜਸਟ ਇੱਕ ਜਿਵੇਂ ਪੁਲਿਸ ਵਾਲੇ ਲਾਉਂਦੇ ਹੁੰਦੇ ਨੇ, ਉਵੇਂ ਦੋਸ਼ ਲਾ ਲਾ ਕੇ ਉਹ ਖੰਭਾਂ ਦੀਆਂ ਡਾਰਾਂ ਬਣਾਈਆਂ ਹੋਈਆਂ ਨੇ। ਤੇ ਜੇ ਉਹਦੇ ਵਿੱਚ ਕੋਈ ਕੰਟੈਂਟ ਹੈਗਾ, ਕਿਉਂਕਿ ਜਿਹੜੀਆਂ ਗਰਾਊਂਡਸ ਆਫ ਡਿਟੈਂਸ਼ਨ ਨੇ ਹਰ ਵਾਰੀ ਨਵੀਆਂ ਆਉਂਦੀਆਂ ਨੇ, ਜਦੋਂ ਐਕਸਟੈਂਸ਼ਨ ਕਰਨੀ ਹੁੰਦੀ ਹੈ, ਜਿਹੜਾ ਐਡਵਾਈਜ਼ਰੀ ਬੋਰਡ ਹੈ 3 ਮਹੀਨੇ ਬਾਅਦ ਨਵੀਆਂ ਗਰਾਊਂਡਸ 'ਤੇ ਕਰਦਾ ਹੈ, ਔਰ ਇਹ 6th extension ਹੈ ਸਮਝ ਲਓ। ਚਾਰ ਵਾਰੀ ਪਹਿਲੇ ਐਡਵਾਈਜ਼ਰੀ ਬੋਰਡ ਨੇ ਚਾਰ ਵਾਰੀ ਨਵੀਆਂ ਗਰਾਊਂਡਸ ਲਈਆਂ ਨੇ, ਆਹ ਹੁਣ ਛੇਵੀਂ ਵਾਰੀ ਇਹਨਾਂ ਨੇ ਹੁਣ ਕਰ ਦਿੱਤੀਆਂ ਨੇ। ਤੇ ਜੇ ਉਹਨਾਂ ਗਰਾਊਂਡਸ ਦੇ ਵਿੱਚ ਕੁਝ ਜਾਨ ਹੈਗੀ ਹੈ ਤਾਂ ਤੁਸੀਂ FIR ਦਰਜ ਕਰੋ। ਤੁਸੀਂ ਪ੍ਰੀਵੈਂਟਿਵ ਕਸਟਡੀ 'ਚ ਕਿਉਂ ਰੱਖ ਰਹੇ ਹੋ? ਜੇ ਤੁਹਾਨੂੰ ਲੱਗਦਾ ਹੈ ਕਿ ਬੰਦਾ ਕਸੂਰਵਾਰ ਹੈ, ਫਿਰ ਆਰਟੀਕਲ 21 ਕਹਿੰਦਾ ਹੈ ਕਿ ਸਪੀਡੀ ਟਰਾਇਲ ਹੋਣਾ ਚਾਹੀਦਾ ਹੈ। ਅਜੇ ਤੱਕ ਇਹਨਾਂ ਨੇ ਕਿਸੇ ਬੰਦੇ ਦੀ ਚਲਾਨ ਪੇਸ਼ ਨਹੀਂ ਕੀਤਾ ਦਸਾਂ ਦਾ, ਉਹਨਾਂ ਦੇ ਖਿਲਾਫ ਟਰਾਇਲ ਨਹੀਂ ਚਲਾਇਆ ਜਾ ਰਿਹਾ। ਅਜਨਾਲਾ 2, ਅਜਨਾਲਾ ਵਾਇਲੈਂਸ ਵਿੱਚ ਜਿਹੜੇ 28 ਬੰਦੇ ਨੇ, ਉਹਨਾਂ ਦਾ ਚਲਾਨ ਪੇਸ਼ ਵੀ ਹੋ ਗਿਆ ਤੇ ਚਾਰਜ ਫਰੇਮ ਨਹੀਂ ਕਰ ਰਹੇ ਹੈਗੇ। ਤੇ ਇਹ ਜਿਹੜਾ ਵਾ ਬੜਾ ਦਬਾਅ ਵਾਲੀ ਗੱਲ ਹੈ। ਜਿਹੜੇ ਹੁਣ ਇਹਨਾਂ ਦੇ ਕੇਸਿਸ ਦਰਜ ਨੇ, ਜਦੋਂ ਸੁਪਰੀਮ ਕੋਰਟ ਦਾ ਕਾਨੂੰਨ ਹੈ ਕਿ ਜਿਹੜਾ ਬੰਦਾ ਅਸੈਂਬਲੀ ਦਾ ਮੈਂਬਰ ਬਣ ਗਿਆ, ਪਾਰਲੀਮੈਂਟ ਦੇ ਕਿਸੇ ਹਾਊਸ, ਲੋਕ ਸਭਾ, ਰਾਜ ਸਭਾ ਦਾ ਮੈਂਬਰ ਬਣ ਜਾਂਦਾ ਹੈ, ਉਹਦੇ ਖਿਲਾਫ ਸਪੀਡੀ ਟਰਾਇਲ ਹੋਏਗਾ, ਉਹਨੂੰ ਤੁਸੀਂ ਵਿਦਆਊਟ ਟਰਾਇਲ ਜੇਲ੍ਹ 'ਚ ਨਹੀਂ ਰੱਖ ਸਕਦੇ। ਤੇ ਹੁਣ ਸੁਪਰੀਮ ਕੋਰਟ ਨੂੰ ਸੋ ਮੋਟੋ ਲੈਣਾ ਚਾਹੀਦਾ। ਬੀਇੰਗ ਲਾਇਰ ਮੈਂ ਤਾਂ ਕਹਾਂਗਾ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਇੰਟਰਵੀਨ ਕਰਨਾ ਚਾਹੀਦਾ ਹੈ। ਇੰਨੀ ਅਖਬਾਰਾਂ 'ਚ ਖਬਰਾਂ ਲੱਗ ਰਹੀਆਂ ਹੈ, ਔਨ the ground ਗੱਲ ਚੱਲ ਰਹੀ ਹੈ, ਤੁਸੀਂ ਕਿਉਂ ਨਹੀਂ ਕਰ ਰਹੇ?
ਸੋ ਹੁਣ ਜਿਸ ਤਰੀਕੇ ਦੇ ਨਾਲ ਗੱਲ ਲੈ ਰਹੀ ਹੈ ਵੀ ਇੱਕ ਹੋਰ ਚਰਚਾ ਸੀ ਵੀ ਅੰਮ੍ਰਿਤਪਾਲ ਦੇ ਕੁਝ ਸਾਥੀ ਜਿਹੜੇ ਉਹ ਜੇਲ੍ਹ ਦੇ ਵਿੱਚੋਂ ਹੀ ਅਲੱਗ ਰਹਿਣ ਲੱਗ ਗਏ, ਉਹਦਾ ਕੀ ਪੂਰਾ ਮਾਜਰਾ ਕੀ ਹੈ? ਅਸਲ ਦੇ ਵਿੱਚ ਕਾਫੀ ਚਰਚਾ ਪਿੱਛੇ ਜਿਹੇ ਵੀ ਛਿੜੀ ਹੈ ਉਹਦੀ।
ਦੇਖੋ, ਉਹ ਤਾਂ ਕੋਈ ਇਸ਼ੂ ਨਹੀਂ ਹੁੰਦਾ ਜੀ, ਤੁਹਾਡਾ ਆਪ ਦੀ ਆਪ ਦੀ ਐਡਜਸਟਮੈਂਟ ਹੈ, ਜਿੱਥੇ ਤੁਸੀਂ ਕੰਫਰਟੇਬਲ ਫੀਲ ਕਰਦੇ ਹੋ ਉੱਥੇ ਰਹਿ ਸਕਦੇ ਹੋ, ਉਹ ਤਾਂ ਕੋਈ ਵੱਡੀ ਗੱਲ ਨਹੀਂ। ਕੋਈ ਕਿੱਥੇ ਰਹਿ ਰਿਹਾ ਹੈ, ਕਿੱਥੇ ਨਹੀਂ ਰਹਿ ਰਿਹਾ, ਇਹਦਾ ਤਾਂ ਕਾਨੂੰਨ ਨਾਲ ਕੋਈ ਸੰਬੰਧ ਨਹੀਂ ਹੈਗਾ। ਸੋ ਉਹ ਕੋਈ ਮੈਨੂੰ ਨਹੀਂ ਲੱਗਦਾ ਕੋਈ ਮੈਟਰ ਕਰਦੀ ਹੈਗੀ ਗੱਲ।
ਬਿਲਕੁਲ, ਤਾਂ ਤਮਾਮ ਮੁੱਦੇ ਸੀਗੇ, ਕਿਉਂਕਿ ਹਰੇਕ ਪਾਸੇ ਚਰਚਾ ਇਹੀ ਹੈ ਵੀ ਅੰਮ੍ਰਿਤਪਾਲ ਸਿੰਘ ਲੱਖਾਂ ਦੀ ਵੋਟ ਤੋਂ ਲੀਡ ਲੈ ਕੇ ਹੁਣ ਪਾਰਲੀਮੈਂਟ 'ਚ ਜਾਵੇਗਾ ਔਰ ਮੁੱਦੇ ਜਿਹੜੇ ਪੰਜਾਬ ਦੇ ਉਹ ਚੁੱਕੇਗਾ, ਲੇਕਿਨ ਫਿਲਹਾਲ ਹਲਫ ਦੇ ਲਈ ਵੀ ਨਹੀਂ ਬੁਲਾਇਆ ਗਿਆ। ਸੋ ਵਕੀਲ ਸੀ ਐਡਵੋਕੇਟ ਸਿਮਰਨਜੀਤ ਸਿੰਘ ਸਾਡੇ ਨਾਲ ਸੀ, ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਹੋਈ ਹੈ ਔਰ ਕਿਸ ਸਮੇਂ ਤੱਕ ਅਗਲੇਰੀ ਜਿਹੜੀ NSA ਨੂੰ ਚੈਲੰਜ ਕੀਤਾ ਜਾ ਸਕਦਾ ਹੈ, ਸੋ ਉਹਦੇ ਬਾਰੇ ਵੀ ਖਾਸ ਗੱਲਬਾਤ ਜਿਹੜੀ ਉਹਨਾਂ ਨੇ ਕਰੀ ਹੋਈ ਹੈ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਸਿੰਘ ਕੰਗ, DainikSavera TV, Mohali.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।